ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਤੁਹਾਨੂੰ ਨਵਾਂ ਲੋਕ ਗੀਤ ਸੁਣਾਉਣੇ ਆ। ਇਹ ਹੈ ਸਰਵਣ ਦਾ। ਤੇ ਸਰਵਣ ਜਿਹੜਾ ਸੀ, ਸਿਆਣੇ ਕਹਿੰਦੇ ਨਾ ਵੀ ਪੁੱਤਰ ਹੋਵੇ ਤੇ ਸਰਵਣ ਵਰਗਾ ਹੋਵੇ, ਜਿਹਨੇ ਆਪਦੇ ਮਾਂ ਪਿਓ ਦੀ ਅੰਨ੍ਹਿਆਂ ਦੀ ਸੇਵਾ ਕੀਤੀ। ਉਹਨਾਂ ਨੇ ਉਹਨਾਂ ਕਿਹਾ ਵੀ ਸਾਨੂੰ ਤੀਰਥ ਯਾਤਰਾ ਕਰਾ ਕੇ ਲਿਆ, ਤੇ ਉਹਨੇ ਵਹਿੰਗੀ ਦੇ ਵਿੱਚ ਪਾ ਕੇ, ਕਿਉਂਕਿ ਉਹਨਾਂ ਸਮਿਆਂ ਵਿੱਚ ਕੋਈ ਹੋਰ ਰਸਤਾ ਰਾਹ ਕੋਈ ਹੋਰ ਚੀਜ਼ ਨਹੀਂ ਸੀ ਹੁੰਦੀ, ਤੇ ਉਹਨੇ ਫਿਰ ਵਾਂਗੀ ਵਿੱਚ ਬਣਾ ਲਈ ਇੱਕ ਝੋਲੀ, ਉੱਧਰ ਬਣਾ ਲਈ ਜਿਵੇਂ ਜੋਗੀਆਂ ਦੀ ਹੁੰਦੀ ਹੈ, ਇੱਕ ਉੱਧਰ ਬਣਾ ਕੇ ਮਾਤਾ ਪਿਤਾ ਨੂੰ ਤੱਕੜੀ ਵਾਂਗੂ ਦੋਵਾਂ ਛਾਬਿਆਂ ਵਿੱਚ ਪਾ ਲਿਆ ਤੇ ਮੋਢੇ 'ਤੇ ਰੱਖ ਲਿਆ। ਵੇਖੋ ਉਹ ਕਿੱਡਾ ਜਵਾਨ ਹੋਵੇਗਾ ਜਿਹੜਾ ਆਪਦੇ ਮਾਤਾ ਪਿਤਾ ਦਾ ਭਾਰ ਚੁੱਕ ਕੇ ਤੇ ਜੰਗਲਾਂ ਵਿੱਚ ਦੀ ਉਹਨਾਂ ਨੂੰ ਉਹਨਾਂ ਨੂੰ ਤੀਰਥ ਯਾਤਰਾ ਕਰਾਉਂਦਾ ਸੀ। ਆਪਾਂ ਤਾਂ ਅੱਜ ਕੱਲ੍ਹ ਮਾਤਾ ਪਿਤਾ ਨੂੰ ਗੱਡੀ 'ਤੇ ਵੀ ਬਹਾਉਣ ਤੋਂ ਇਨਕਾਰ ਕਰਦੇ ਹਾਂ ਵੀ ਇਹ ਨਾਲ ਬੈਠੇ ਚੰਗੇ ਨਹੀਂ ਲੱਗਦੇ। ਤੇ ਉਹ ਵੀ ਇੱਕ ਪੁੱਤਰ ਸੀ ਜਿਹੜਾ ਮੋਢੇ 'ਤੇ ਮਾਂ ਪਿਓ ਨੂੰ ਚੁੱਕ ਕੇ ਲੈ ਕੇ ਗਿਆ ਸੀ। ਤੇ ਰਾਹ ਦੇ ਵਿੱਚ ਜਦੋਂ ਜਾਂਦਾ ਹੈ ਤੇ ਉਦੋਂ ਫਿਰ ਉਹ ਉਹਨਾਂ ਨੂੰ ਪਿਆਸ ਲੱਗ ਜਾਂਦੀ ਹੈ, ਤੇ ਉਹਨੂੰ ਕਹਿੰਦਾ ਹੈ ਵੀ ਮਾਂ ਪਿਓ ਕਹਿੰਦਾ ਵੀ ਸਰਵਣ ਪਾਣੀ ਲਿਆ, ਤੇ ਉਹ ਪਾਣੀ ਲੈਣ ਜਾਂਦਾ ਹੈ ਆਪਦੇ ਮਾਮੇ ਦੇ ਦਸ਼ਰਥ ਦੇ ਤਾਲਾਂ 'ਤੇ। ਤੇ ਉੱਥੇ ਉਹ ਮਿਰਗ ਪੈਂਦੇ ਸੀ ਰਾਤ ਨੂੰ, ਤੇ ਉਹਨੇ ਤੀਰ ਮਾਰਿਆ, ਵੱਜਾ ਤਾਂ ਭੁਲੇਖੇ ਵਿੱਚ, ਪਰ ਭਾਣਜੇ ਦੀ ਮੌਤ ਹੋ ਗਈ। ਤੇ ਫਿਰ ਜਦੋਂ ਉਹ ਵੇਖਿਆ ਤੇ ਉਹਨੂੰ ਪੁੱਛਦਾ ਹੈ, ਤੇ ਉਹ ਕਹਿੰਦਾ ਹੈ ਵੀ ਹੁਣ ਮੈਂ ਤਾਂ ਮੁੱਕ ਚੱਲਿਆ ਹਾਂ, ਤੇ ਤੂੰ ਐਂ ਕਰ ਵੀ ਮੇਰੇ ਮਾਂ ਪਿਓ ਪਿਆਸੇ ਹਨ ਤੇ ਉਹਨਾਂ ਨੂੰ ਇੱਕ ਵਾਰ ਪਾਣੀ ਪਿਆ ਦੇ। ਤੇ ਇਹ ਹੈ ਇੱਕ ਪੰਜਾਬੀ ਲੋਕ ਗੀਤ, ਤੇ ਤੁਸੀਂ ਸੁਣੋ ਤੇ ਇਹਦਾ ਆਨੰਦ ਮਾਣੋ ਜੀ। ਸਰਵਣ ਨੇ ਮਾਤ ਪਿਤਾ ਦੀ ਸੇਵਾ ਕੀਤੀ, ਸਰਵਣ ਨੇ ਸਰਵਣ ਨੇ ਮਾਤ ਪਿਤਾ ਦੀ ਸੇਵਾ ਕੀਤੀ, ਸਰਵਣ ਨੇ ਚੱਕ ਤੁਰਿਆ ਮਾਤਾ ਪਿਤਾ ਦੀ ਵਹਿੰਗੀ, ਸਰਵਣ ਚੱਕ ਤੁਰਿਆ, ਚੱਕ ਤੁਰਿਆ ਮਾਤਾ ਪਿਤਾ ਦੀ ਵਹਿੰਗੀ, ਸਰਵਣ ਚੱਕ ਤੁਰਿਆ। ਪਿਆਸ ਲੱਗੀ ਪਾਣੀ ਪਿਆ ਦੇ ਸਰਵਣਾ ਪੁੱਤਰਾ, ਬਨ ਵਿੱਚ ਪਿਆਸ ਲੱਗੀ, ਪਿਆਸ ਲੱਗੀ ਪਾਣੀ ਪਿਆ ਦੇ ਸਰਵਣਾ ਪੁੱਤਰਾ, ਬਨ ਵਿੱਚ ਪਿਆਸ ਲੱਗੀ। ਤਾਲਾਂ ਤੇ ਸਰਵਣ ਪਾਣੀ ਲੈਣ ਸੀ ਚੱਲਿਆ ਮਾਮੇ ਦੇ ਤਾਲਾਂ ਤੇ, ਤਾਲਾਂ ਤੇ ਸਰਵਣ ਪਾਣੀ ਲੈਣ ਸੀ ਚੱਲਿਆ ਮਾਮੇ ਦੇ ਤਾਲਾਂ ਤੇ।
ਡੁੱਬਦੇ ਦੇ ਤੀਰ ਤੀਰ ਮਾਮੇ ਨੇ ਮਾਰਿਆ ਸਰਵਨ ਗੜਵੇ ਡੁੱਬਦੇ ਤੇ, ਡੁੱਬਦੇ ਤੇ ਤੀਰ ਮਾਮੇ ਨੇ ਮਾਰਿਆ ਗੜਵੇ ਡੁੱਬਦੇ ਤੇ, ਡੁੱਬਦੇ ਤੇ ਤੀਰ ਮਾਮੇ ਨੇ ਮਾਰਿਆ ਗੜਵੇ ਡੁੱਬਦੇ ਤੇ। ਦੇਵੀਂ ਨਾ, ਦੇਵੀਂ ਨਾ, ਧੁੱਖ ਵਿੱਚ ਵੱਜਿਆ ਤੀਰ ਸਰਾਫ ਨਾ ਦੇਵੀਂ ਭਾਣਜਾ, ਦੇਵੀਂ ਭਾਣਜਾ, ਧੁੱਖ ਵਿੱਚ ਵੱਜਿਆ ਤੀਰ ਸਰਾਫ ਨਾ ਤੂੰ ਦੇਵੀਂ ਭਾਣਜਾ। ਪਿਆ ਮਾਮਾ ਮਾਤ ਪਿਤਾ ਨੇ ਪਿਆਸੇ ਪਾਣੀ ਪਿਆ ਮਾਮਾ, ਪਿਆ ਮਾਮਾ ਮਾਤ ਪਿਤਾ ਨੇ ਪਿਆਸੇ ਪਾਣੀ ਪਿਆ ਮਾਮਾ। ਗੜਵਾ ਸਰਵਨ ਦਾ ਚੱਲ ਨਾ ਸਰਵਨਾ ਤੇਰੀ, ਗੜਵਾ ਸਰਵਨ ਦਾ, ਸਰਵਨ ਦਾ ਚੱਲ ਨਾ ਸਰਵਨਾ ਤੇਰੀ, ਗੜਵਾ ਸਰਵਨ ਦਾ। ਤੀਰ ਵੱਜਿਆ ਪਾਣੀ ਪੀ ਲੈ ਧਰਮ ਦੀ ਏ ਭੈਣੇ, ਭਾਣਜੇ ਨੂੰ ਤੀਰ ਵੱਜਿਆ, ਤੀਰ ਵੱਜਿਆ ਪਾਣੀ ਪੀ ਲੈ ਧਰਮ ਦੀ ਏ ਭੈਣੇ, ਭਾਣਜੇ ਨੂੰ ਤੀਰ ਵੱਜਿਆ। ਪੁੱਤ ਦੱਸ ਦੇ ਤੇਰਾ ਪਾਣੀ ਨੀ ਦੋ ਛਿੱਟ ਦਾ ਪੀਣਾ ਸਰਵਨ, ਪੁੱਤ ਦੱਸ ਦੇ, ਪੁੱਤ ਦੱਸ ਦੇ ਤੇਰਾ ਪਾਣੀ ਨੀ ਦੋ ਛਿੱਟ ਦਾ ਪੀਣਾ ਸਰਵਨ, ਪੁੱਤ ਦੱਸ ਦੇ। ਮਰੇ ਰਾਜਿਆ ਜਿਵੇਂ ਪੁੱਤਰ ਵਿਜੋਗ ਵਿੱਚ ਮਾਰਿਆ, ਉਵੇਂ ਜਿਵੇਂ ਮਰੇ ਰਾਜਿਆ, ਮਰੇ ਰਾਜਿਆ ਜਿਵੇਂ ਪੁੱਤਰ ਵਿਜੋਗ ਸਾਨੂੰ ਮਾਰਿਆ, ਉਵੇਂ ਤੂੰ ਵੀ ਮਰੇ ਰਾਜਿਆ। ਬਣਵਾਸ ਨੂੰ ਕਿਹਨੂੰ ਦੇਵੇਂਗਾ ਰਾਜ ਦੀਆਂ ਕੁੰਜੀਆਂ, ਪੁੱਤ ਤੋਰੇ ਬਣਵਾਸ ਨੂੰ, ਬਣਵਾਸ ਨੂੰ ਕਿਹਨੂੰ ਦੇਵੇਂਗਾ ਰਾਜ ਦੀਆਂ ਕੁੰਜੀਆਂ, ਪੁੱਤ ਤੋਰੇ ਬਣਵਾਸ ਨੂੰ। ਮਮਤਾ ਬੁਰੀ ਰਾਣੀ ਮਾਰਦੀ ਮਹਿਲ ਨਾਲ ਟੱਕਰਾਂ, ਪੁੱਤਰਾਂ ਦੀ ਮਮਤਾ ਬੁਰੀ, ਮਮਤਾ ਬੁਰੀ, ਮਮਤਾ ਬੁਰੀ ਰਾਣੀ ਮਾਰਦੀ ਮਹਿਲ ਨੂੰ ਟੱਕਰਾਂ, ਪੁੱਤਰਾਂ ਦੀ ਮਮਤਾ ਬੁਰੀ। ਮਮਤਾ ਬੁਰੀ ਬੈਠੀ ਰੋਂਦੀ ਐ ਕਛੱਲਿਆ ਮਾਤਾ, ਪੁੱਤਰਾਂ ਦੀ ਮਮਤਾ ਬੁਰੀ, ਮਮਤਾ ਬੁਰੀ ਬੈਠੀ ਰੋਂਦੀ ਐ ਕਛੱਲਿਆ ਮਾਤਾ, ਪੁੱਤਰਾਂ ਦੀ ਮਮਤਾ ਬੁਰੀ। ਸਰਵਨ ਨੇ ਮਾਤ ਪਿਤਾ ਦੀ ਸੇਵਾ ਕੀਤੀ, ਸਰਵਨ ਨੇ, ਸਰਵਨ ਨੇ ਮਾਤ ਪਿਤਾ ਦੀ ਸੇਵਾ ਕੀਤੀ ਸਰਵਨ ਨੇ।
ਚੁੱਕ ਤੁਰਿਆ, ਚੁੱਕ ਤੁਰਿਆ, ਮਾਤਾ ਪਿਤਾ ਦੀ ਵਹਿੰਗੀ ਸਰਵਣ ਚੁੱਕ ਤੁਰਿਆ, ਚੁੱਕ ਤੁਰਿਆ, ਮਾਤਾ ਪਿਤਾ ਦੀ ਵਹਿੰਗੀ ਸਰਵਣ ਚੁੱਕ ਤੁਰਿਆ। ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ ਵੀ ਸਰਵਣ ਜਿਹੜਾ ਸੀ ਉਹ ਫਿਰ ਜਦੋਂ ਮਰ ਗਿਆ ਹੈ ਤੇ ਮਾਮਾ ਪਾਣੀ ਪਿਆਉਣ ਆਉਂਦਾ ਹੈ ਤੇ ਉਹਦੀ ਮਾਂ ਪਛਾਣ ਲੈਂਦੀ ਹੈ ਤੋਰ, ਤੇ ਉਹ ਕਹਿੰਦੀ ਹੈ ਭਰਾ ਆਪਦੇ ਨੂੰ ਵੀ ਮੈਂ ਮੇਰਾ ਪੁੱਤ ਨੀਗਾ ਤੇ ਦੱਸ ਦੇ ਗੜਵਾ ਤਾਂ ਸਰਵਣ ਦਾ, ਪਰ ਤੇ ਤੂੰ ਉਹਦਾ ਸਰਵਣ ਦੀ ਚਾਲ ਨੀਗੀ। ਤੇ ਉਦੋਂ ਫਿਰ ਉਹ ਸਰਾਪ ਦੇ ਦਿੰਦੀ, ਉਹਦੀ ਜਿਵੇਂ ਸਾਨੂੰ ਪੁੱਤਰ ਦੇ ਵਿਯੋਗ ਵਿੱਚ ਮਾਰਿਆ ਹੀ ਨਾ, ਇਸੇ ਤਰ੍ਹਾਂ ਹੀ ਤੂੰ ਮਰੇਗਾ। ਜਦੋਂ ਦਸ਼ਰਥ ਨੇ ਆਪਦੇ ਪੁੱਤਰਾਂ ਨੂੰ ਰਾਜ ਤੋਂ ਬਨਵਾਸ ਦਿੱਤਾ ਹੈ ਤੇ ਆਪ ਮਹਿਲ ਤੋਂ ਛਾਲ ਮਾਰ ਕੇ ਮਰਿਆ ਹੈ, ਉਹ ਇੱਕ ਸਰਾਪ ਸੀ ਤੇ ਭੈਣ ਨੇ ਸਰਾਪ ਦਿੱਤਾ ਸੀ ਜਦੋਂ ਪੁੱਤਰ ਉਹਦਾ ਮਰ ਗਿਆ ਸੀ। ਤੇ ਇਹ ਹੈ ਇੱਕ ਬਹੁਤ ਸੋਹਣਾ ਪਿਆਰਾ ਲੋਕ ਗੀਤ, ਦਿਲ ਨੂੰ ਖਿੱਚ ਪਾਉਣ ਵਾਲਾ ਹੈ। ਪਰ ਹੁਣ ਮੈਂ ਇਹ ਬੇਨਤੀ ਕਰਦੀ ਹਾਂ ਵੀ ਸਰਵਣ ਪੁੱਤ ਜਿਹੜੇ ਅੱਜ ਨੇ, ਇਹ ਵੀ ਇਸੇ ਤਰ੍ਹਾਂ ਹੀ ਮਾਪਿਆਂ ਦੀ ਸੇਵਾ ਕਰਿਆ ਕਰੋ, ਕਿਉਂਕਿ ਇਹਨਾਂ ਨੂੰ ਤੁਸੀਂ ਤਾਂ ਗੱਡੀ 'ਤੇ ਬਹਾਉਣ ਤੋਂ ਵੀ ਕਹਿ ਦਿੰਦੇ ਜੇ, ਮੇਰੀ ਗੱਲ ਦਾ ਗੁੱਸਾ ਨਾ ਕਰਨਾ, ਵੀ ਜੇ ਮਾਂ ਪਿਓ ਕਿਤੇ ਕਹਿ ਦੇਵੇ ਵੀ ਤੁਹਾਡੇ ਨਾਲ ਸਾਰੇ ਪਰਿਵਾਰ ਦੇ ਅਸੀਂ ਵੀ ਚੱਲਦੇ ਹਾਂ, ਤੇ ਕਹਿ ਦਿੰਦੇ ਕੋਈ ਨਹੀਂ ਤੁਸੀਂ ਫੇਰ ਆ ਜਿਓ। ਤੇ ਉਹ ਵੀ ਤਾਂ ਇੱਕ ਪੁੱਤਰ ਸੀ ਜਿਹਨੇ ਉਹਨੂੰ ਵਹਿੰਗੀ 'ਤੇ ਮੋਢਿਆਂ 'ਤੇ ਵਹਿੰਗੀ ਬਣਾ ਕੇ ਰੱਖ ਕੇ ਤੇ ਯਾਤਰਾ 'ਤੇ ਲੈ ਗਿਆ ਸੀ, ਤੇ ਉਹਨੇ ਘਰ ਦੀ ਦੀ ਇੱਕ ਨਹੀਂ ਸੀ ਮੰਨੀ, ਤੇ ਘਰ ਦੀ ਜਦੋਂ ਉਹਨੂੰ ਖਾਣਾ ਨਹੀਂ ਸੀ ਮਾਂ ਪਿਓ ਨੂੰ ਵਧੀਆ ਦਿੰਦੀ, ਤੇ ਉਹਨੇ ਵੀ ਉਹਨੂੰ ਵੀ ਉਹਨੇ ਛੱਡਤਾ ਸੀ ਤੇ ਸੰਨਿਆਸੀ ਹੋ ਗਿਆ ਸੀ। ਤੇ ਅੱਜ ਕੱਲ੍ਹ ਦੇ ਪੁੱਤਰ ਤਾਂ ਜੇ ਘਰ ਦੀ ਮਾੜੀ ਜਿਹੀ ਗੱਲ ਕਹਿ ਦੇ ਤੇ ਕਹਿੰਦੇ ਚੱਲ ਤੂੰ ਬੁੱਢੀ ਨੂੰ ਰੋਟੀ ਨਾ ਫੜਾਈ, ਪਰ ਨਹੀਂ, ਵੇਖੋ ਆਪਣਾ ਇਤਿਹਾਸ ਕਿਸ ਤਰ੍ਹਾਂ ਦਾ ਹੈ। ਉਹ ਵੀ ਪੁੱਤਰ ਸੀ। ਸਿਆਣੇ ਕਹਿੰਦੇ ਸੀ ਅੱਗੇ, ਜੇ ਪੁੱਤਰ ਹੋਵੇ ਤਾਂ ਸਰਵਣ ਵਰਗਾ, ਵੀ ਉਹ ਇੰਨਾ ਪਿਆਰਾ ਪੁੱਤਰ ਸੀ, ਸੋਹਣਾ ਸੀ, ਜਵਾਨ ਸੀ। ਵੇਖੋ ਵੀ ਜਿਹਨੇ ਇੰਨਾ ਭਾਰ ਮਾਂ ਪਿਓ ਦਾ ਮੋਢੇ 'ਤੇ ਚੁੱਕ ਲਿਆ, ਤੇ ਉਹ ਜਵਾਨ ਕਿੱਡਾ ਹੋਵੇਗਾ ਤੇ ਤਕੜਾ ਕਿੱਡਾ ਹੋਵੇਗਾ। ਤੇ ਜਦੋਂ ਮਾਪਿਆਂ ਦਾ ਪੁੱਤਰ ਐਡਾ ਮਰਿਆ ਹੋਵੇਗਾ, ਉਹਨਾਂ ਮਾਪਿਆਂ ਦੇ ਨਾਲ ਕੀ ਬੀਤੀ ਹੋਏਗੀ। ਇਹ ਇੱਕ ਪੰਜਾਬੀ ਲੋਕ ਗੀਤ ਹੈ, ਤੇ ਤੁਸੀਂ ਜੇ ਚੰਗਾ ਲੱਗਿਆ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ, ਤੇ ਮੈਨੂੰ ਤਾਂ ਲੱਗਦਾ ਵੀ ਤੁਸੀਂ ਤੁਹਾਨੂੰ ਚੰਗਾ ਲੱਗੇਗਾ। ਤੇ ਆਪਾਂ ਸਾਰੇ ਹੀ ਪੁੱਤਰਾਂ ਧੀਆਂ ਵਾਲੇ ਹਾਂ, ਤੇ ਕੱਲ੍ਹ ਨੂੰ ਫਿਰ ਮਿਲਦੇ ਹਾਂ। ਤੇ ਮੇਰੀ ਵੀਡੀਓ ਵੇਖਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।